ਆਪਾਂ ਲੱਗੇ ਹਾਂ ਭਿੰਡੀ ਬਣਾਉਣ। ਦੇਖਦੇ ਜਾਏ ਕਿੰਨੀ ਸਵਾਦ ਬਣਦੀ। ਲਾਸਟ ਤੱਕ ਵੀਡੀਓ ਨਾਲ ਬਣੇ ਰਹੋ ਤੇ ਪਹਿਲੀ ਵਾਰੀ ਆਏ ਹੋ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰੋ।
ਤੇਲ ਸੜਿਆ ਹੀ ਹੋਇਆ।
ਭਿੰਡੀਆਂ ਤਿਆਰ ਨੇ ਚੀਰ ਕੇ ਤੇ ਗੰਢੇ ਵੀ ਚੀਰ ਲਏ ਆ, ਵਿੱਚ ਹਰੀਆਂ ਮਿਰਚਾਂ। ਕੜਛੀ ਡੇਢ ਪਾ ਲਿਆ ਤੇਲ।
ਹੂੰ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਭਿੰਡੀ ਤੇ ਗੰਢੇ। ਦੇਖਦੇ ਜਾਓ।
ਪਹਿਲਾਂ ਆਪਾਂ ਭੁੰਨਾਂਗੇ ਗੰਢੇ, ਥੋੜੇ ਜਿਹੇ ਲਾਲ ਕਰਕੇ ਗੰਢੇ ਫਿਰ, ਹਾਂ, ਫਿਰ ਪਾਵਾਂਗੇ ਆਪਾਂ ਭਿੰਡੀ।
ਠੀਕ ਹੈ। ਅੱਛਾ, ਪਹਿਲਾਂ ਗੰਢੇ ਇਕੱਲੇ ਭੁੰਨਣੇ ਨੇ, ਫਿਰ ਪਾਉਣੀ ਵਿੱਚ ਭਿੰਡੀ।
ਹੁਣ ਆਪਾਂ ਗੰਢੇ ਦਿੱਤੇ ਪਾ। ਇਸ ਤਰ੍ਹਾਂ ਬਹੁਤ ਟੇਸਟੀ ਬਣਦੇ ਨੇ। ਗੰਢੇ ਪਹਿਲਾਂ ਭੁੰਨ ਲਓ, ਲੇਸਾਂ ਜਿਹੀਆਂ ਛੱਡ ਦਿੰਦੇ ਨੇ।
ਠੀਕ ਹੈ।
ਅੱਧਾ ਪਾਵਾਂਗੇ ਨਿੰਬੂ।
ਅੱਛਾ, ਵਿੱਚ ਅੱਧਾ ਨਿੰਬੂ ਪਾਵਾਂਗੇ।
ਹਾਂ, ਪੈਸੇ ਨਹੀਂ ਉਹਦੇ ਕੋਲ ਹੈਗੇ।
ਨਿੰਬੂ ਹੈਗਾ ਨਹੀਂ ਹੁਣ, ਪਾਉਣਾ ਨਹੀਂ ਅਸੀਂ, ਇਸ ਕਰਕੇ ਖਤਮ ਹੋ ਗਏ, ਨਹੀਂ ਤੇ ਨਿੰਬੂ ਤੁਸੀਂ ਜ਼ਰੂਰ ਪਾ ਲਿਆ ਇੱਕ ਵਾਰੀ।
ਨਿੰਬੂ ਪਾਓ, ਭਿੰਡੀ ਬਹੁਤ ਸਵਾਦ ਬਣਦੀ। ਆਪਾਂ ਪਾਉਣੇ ਲੂਣ ਮਿਰਚ ਮਸਾਲਾ।
ਅੱਛਾ, ਜਦੋਂ ਗੰਢੇ ਥੋੜ੍ਹੇ ਲਾਲ ਜਿਹੇ ਹੋ ਗਏ, ਉਦੋਂ ਵਿੱਚ ਆਪਦੇ ਮਸਾਲੇ ਜਿਹੜੇ ਆਪਾਂ ਰੋਜ਼ ਪਾਉਣੇ ਆ, ਉਹ ਆਪਾਂ ਪਾਵਾਂਗੇ।
ਢਾਈ ਚਮਚੇ ਨਮਕ ਦੇ,
ਢਾਈ ਚਮਚੇ ਲੂਣ ਦੇ, ਵਿੱਚ ਦੋ ਚਮਚੇ ਮਿਰਚ,
ਦੋ ਚਮਚੇ ਮਿਰਚ, ਸਵਾ ਚਮਚਾ ਹਲਦੀ।
ਸਵਾ ਚਮਚਾ ਹਲਦੀ।
ਇਹ ਹੁਣ ਸਬਜ਼ੀ ਆਪਣੀ ਲੇਸ ਨਹੀਂ ਛੱਡਣੀ।
ਠੀਕ ਹੈ।
ਆਪਾਂ ਪਹਿਲਾਂ ਗੰਢੇ ਭੁੰਨ ਕੇ ਲੂਣ ਮਿਰਚ ਪਾ ਲਈਏ, ਭਿੰਡੀ ਲੇਸ ਨਹੀਂ ਛੱਡਦੀ।
ਠੀਕ ਹੈ। ਥੋੜ੍ਹੇ ਮਸਾਲੇ ਮਿਕਸ ਕਰ ਲੈਣੇ ਆ ਤੇ ਥੋੜ੍ਹੇ ਜਿਹੇ ਪਕਾ ਲੈਣੇ ਆ, ਫਿਰ ਪਾਉਣੀ ਵਿੱਚ ਭਿੰਡੀ।
ਹੁਣ ਲੱਗੇ ਆਪਾਂ ਭਿੰਡੀ ਪਾਉਣ।
ਥੋੜ੍ਹਾ ਜਿਹਾ ਪਕਾ ਕੇ, ਮਸਾਲੇ ਪਾ ਕੇ ਤੇ ਫਿਰ ਪਾ ਦੇਣੀ ਹੈ ਭਿੰਡੀ।
ਜੇ ਆਪਾਂ ਨੂੰ ਨਿੰਬੂ ਮਿਲ ਜਾਂਦਾ ਨਾ, ਫਿਰ ਆਪਾਂ ਆਪਾਂ ਨਿੰਬੂ ਨਿਚੋੜ ਦੇਣਾ ਸੀ ਤੇ ਖੱਟ ਮਿੱਠ ਭਿੰਡੀ ਬਹੁਤ ਸਵਾਦ ਬਣਨੀ ਸੀ।
ਨਿੰਬੂ ਸਾਡੇ ਖਤਮ ਹੋ ਗਏ ਨੇ। ਸਾਡੀ ਮੰਮੀ ਬਹੁਤ ਸਵਾਦ ਸਵਾਦ ਚੀਜ਼ਾਂ ਬਣਾਉਂਦੀ ਏ। ਇਸ ਤਰੀਕੇ ਨਾਲ ਬਣਾ ਕੇ ਵੇਖੋ, ਤੁਸੀਂ ਉਂਗਲਾਂ ਚੱਟਦੇ ਰਹਿ ਜਾਣਾ। ਇਸ ਤਰ੍ਹਾਂ ਭਿੰਡੀ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਹੈ।
ਹੁਣ ਇਹਨੂੰ ਆਪਾਂ ਸਿਮ ਤੇ ਕਰ ਦੇਣਾ, ਦਸ ਪੰਦਰਾਂ ਮਿੰਟਾਂ 'ਚ ਭਿੰਡੀ ਬਸ ਭੁੱਜ ਕੇ ਤਿਆਰ ਹੋ ਗਈ।
ਪੰਦਰਾਂ ਮਿੰਟਾਂ 'ਚ ਇਹਨੂੰ ਕਰ ਦੇਣਾ ਸਿਮ, ਮਿਕਸ ਕਰਕੇ ਚੰਗੀ ਤਰ੍ਹਾਂ।
ਹੂੰ।
ਉੱਤੇ ਆਪਾਂ ਦੇਣਾ ਕੁਛ ਕਿ ਨਹੀਂ ਐਵੇਂ?
ਨਹੀਂ, ਉੱਤੇ ਨਹੀਂ ਕੁਛ ਵੀ ਦੇਣਾ ਸਿਮ ਤੇ।
ਇਹਨੂੰ ਆਪਾਂ ਢੱਕਣਾ ਨਹੀਂ ਹੈਗਾ।
ਪਾਣੀ ਛੱਡ ਦੂਗੀ ਢੱਕਣਾ।
ਹਾਂ, ਜੇ ਆਪਾਂ ਢਕਿਆ ਤੇ ਫਿਰ ਵਿੱਚ ਪਾਣੀ ਹੋ ਜਾਏਗਾ। ਹੁਣ ਇਸ ਤਰ੍ਹਾਂ ਇਹਨੂੰ ਬੰਨ ਦੇਣਾ। ਜਦੋਂ ਤਿਆਰ ਹੋ ਗਈ, ਹੁਣ ਉਦੋਂ ਦਿਖਾਉਣੇ ਆ ਤੁਹਾਨੂੰ। ਸਿਮ ਕਰਨੀ।
ਕਰ ਦੇ ਤਿਆਰ।
ਅੱਛਾ, ਭਿੰਡੀ ਆਪਣੀ ਹੋ ਗਈ ਹੈ ਤਿਆਰ, ਦੇਖ ਸਕਦੇ ਹੋ।
ਇਸ ਤਰ੍ਹਾਂ ਬਹੁਤ ਜ਼ਿਆਦਾ ਟੇਸਟੀ ਤੇ ਵਧੀਆ ਬਣਦੀ ਹੈ ਖਿੜੀ ਖਿੜੀ, ਦੇਖ ਸਕਦੇ ਹੋ, ਐਂ ਲੱਗਦਾ ਹੀ ਨਹੀਂ ਕਿ ਜਿਵੇਂ ਬਣੀ ਹੋਈ ਭਿੰਡੀ ਹੈ, ਜਿਵੇਂ ਕੱਚੀ ਰੱਖੀ ਹੁੰਦੀ ਹੈ, ਇੰਨੀ ਸੋਹਣੀ ਲੱਗਦੀ ਪਈ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰੋ।
ਗੈਸ ਬੰਦ ਕਰ ਦਾਂ।
ਧੰਨਵਾਦ।